ਸਰਕਾਰ ਬੁਰੀ ਤਰ੍ਹਾਂ ਇਸ ਮਸਲੇ ਦੇ ਲੈ ਕੇ ਜਿਹੜੀ ਹੱਥ ਖੜੇ ਕਰ ਚੁੱਕੀ ਹੈ, ਫੇਲ ਹੋ ਚੁੱਕੀ ਹੈ, ਜਿਹਦੀ ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਆ, ਜਿਹੜੀ ਤਸਵੀਰ ਤੁਸੀਂ ਅਜੇ ਤੱਕ ਨਹੀਂ ਦੇਖੀ ਹੋਣੀ। ਬੋਰਡ ਦੀ ਹਾਲਤ ਦੇਖੋ, ਪੜਿਆ ਵੀ ਨਹੀਂ ਜਾ ਰਿਹਾ ਇੱਥੇ ਕੀ ਲਿਖਿਆ ਹੈਗਾ। ਅੰਦਰ ਦੀ ਤਸਵੀਰ ਦਿਖਾਉਂਦੇ ਆ, ਬੜੀ ਹੈਰਾਨ ਕਰ ਦੇਣ ਵਾਲੀ ਤਸਵੀਰ ਹੈ। ਸਾਹਮਣੇ ਵਿੱਚ ਕਿਸ਼ਤੀਆਂ ਪਈਆਂ ਨੇ, ਜਿਹੜੀਆਂ ਕਿਸ਼ਤੀਆਂ ਬਾੜ ਦੇ ਵਿੱਚ, ਹੜ੍ਹਾਂ ਦੇ ਵਿੱਚ ਲੋਕਾਂ ਨੂੰ ਬਚਾਉਣ ਲਈ, ਲੋਕਾਂ ਤੱਕ ਸਮਾਨ ਪਹੁੰਚਾਉਣ ਲਈ, ਲੋਕਾਂ ਤੱਕ ਰਾਸ਼ਨ ਪਾਣੀ ਪਹੁੰਚਾਉਣ ਲਈ, ਲੋਕਾਂ ਨੂੰ ਸੁਰੱਖਿਅਤ ਕੱਢਿਆ ਜਾਵੇ ਉਸ ਲਈ। ਆਹ ਵੇਖੋ, ਸਾਰੀ ਜਿਹੜੀ ਕਿਸ਼ਤੀਆਂ ਨੇ ਗਲਦੀਆਂ ਪਈਆਂ ਨੇ, ਸੜਦੀਆਂ ਪਈਆਂ ਨੇ। ਪੰਜਾਬ ਸਰਕਾਰ ਜਿਹੜਾ ਨਹਿਰੀ ਵਿਭਾਗ ਹੈ, ਉਹਨੂੰ ਕੋਈ ਮਤਲਬ ਨਹੀਂ ਹੈਗਾ। ਚੰਗੀ ਭਲੀਆਂ ਕਿਸ਼ਤੀਆਂ, ਹਾਲਤ ਉਹਨਾਂ ਦੀ ਠੀਕ ਹੈ, ਪਰ ਇੱਥੇ ਪਏ ਰਹਿਣ ਕਰਕੇ ਗਲਦੀ ਸੜਦੀ ਪਈਆਂ ਨੇ। ਕੀ ਪੰਜਾਬ ਸਰਕਾਰ ਦੇ ਜਿਹੜਾ ਇਹ ਵਿਭਾਗ ਹੈ, ਇਹਨੂੰ ਹੋਰ ਕੋਈ ਚਿੰਤਾ ਨਹੀਂ ਹੈਗੀ ਇਸ ਮਸਲੇ ਨੂੰ ਲੈ ਕੇ ਕਿ ਜਿਹੜੀਆਂ ਲੋਕ ਜਿਹੜੇ ਹੈਗੇ ਨੇ ਪੰਜਾਬ ਦੇ ਜਾਂ ਪੰਜਾਬ ਦੀ ਜਿਹੜੀਆਂ ਸੰਸਥਾਵਾਂ ਨੇ ਜਾਂ ਖਾਲਸਾ ਏਡ ਵਾਲੇ ਨੇ ਜਾਂ ਗਾਇਕ ਨੇ, ਆਪਣੇ ਪੱਧਰ ਤੇ ਲੋਕਾਂ ਨੂੰ ਕਿਸ਼ਤੀਆਂ ਮੁਹੱਈਆ ਕਰਾ ਰਹੇ ਨੇ। ਪਰ ਤੁਸੀਂ ਇਹ ਵੇਖੋ ਜੀ, ਜਿਹੜੇ ਪੰਜਾਬ ਸਰਕਾਰ ਕੋਲ ਕਿਸ਼ਤੀਆਂ ਨੇ, ਉਹ ਚੰਡੀਗੜ੍ਹ ਦੇ ਵਿੱਚ ਪਈਆਂ ਨੇ। ਮੁੱਖ ਮੰਤਰੀ ਸਾਹਿਬ, ਤੁਸੀਂ ਖੁਦ ਵੇਖ ਲਓ, ਤੁਹਾਡੇ ਜਿਹੜਾ ਇਹ ਵਿਭਾਗ ਹੈ, ਇਹਦੇ ਹਾਲਤ ਕਿੰਨੀ ਮਾੜੀ ਹੈਗੀ ਹੈ। ਇਹੀ ਜੇ ਸਮਾਨ, ਇਹੀ ਜੇ ਚੀਜ਼ਾਂ ਸਾਰੀਆਂ ਠੀਕ ਹੁੰਦੀਆਂ, ਲੋਕਾਂ ਨੂੰ ਕਿੰਨਾ ਫਾਇਦਾ ਹੋਣਾ ਸੀਗਾ। ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਲੋਕੀ ਬੜੇ ਪਰੇਸ਼ਾਨ ਨੇ, ਦੁਖੀ ਨੇ। ਸਰਕਾਰ ਦੇ ਇੰਤਜ਼ਾਮ ਕੀ ਨੇ, ਸਰਕਾਰ ਕੀ ਕਰ ਰਹੀ ਹੈ, ਲੋਕਾਂ ਨੇ ਆਪਣੀ ਜ਼ਬਾਨੀ ਦੱਸ ਦਿੱਤਾ ਹੈ। ਸਰਕਾਰ ਬੁਰੀ ਤਰ੍ਹਾਂ ਇਸ ਮਸਲੇ ਦੇ ਲੈ ਕੇ ਜਿਹੜੀ ਹੱਥ ਖੜੇ ਕਰ ਚੁੱਕੀ ਹੈ, ਫੇਲ ਹੋ ਚੁੱਕੀ ਹੈ, ਜਿਹਦੀ ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਆ, ਜਿਹੜੀ ਤਸਵੀਰ ਤੁਸੀਂ ਅਜੇ ਤੱਕ ਨਹੀਂ ਦੇਖੀ ਹੋਣੀ। ਪਹਿਲੀ ਵਾਰ ਤੁਹਾਨੂੰ ਕੈਮਰੇ ਮੂਹਰੇ ਦੱਸਾਂਗੇ ਪੰਜਾਬ ਦੇ ਜਿਹੜੇ ਸੁਰੱਖਿਆ ਪ੍ਰਬੰਧ ਨੇ। ਜਦੋਂ ਬਾੜ ਦਾ ਸਮਾਂ ਆਉਂਦਾ, ਹੜ੍ਹਾਂ ਦਾ ਸਮਾਂ ਆਉਂਦਾ, ਇਹਨਾਂ ਪ੍ਰਬੰਧਾਂ ਨੂੰ ਚੁਣਿਆ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜੇ ਬਾੜ ਪ੍ਰਭਾਵਿਤ ਖੇਤਰ ਨੇ, ਉੱਥੇ ਕੰਮ ਆਉਂਦੀਆਂ ਨੇ। ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਹਾਂ, ਸਾਹਮਣੇ ਪੁਲਿਸ ਸਟੇਸ਼ਨ ਹੈਗਾ, ਜਿਹੜਾ ਇੰਡਸਟਰੀਅਲ ਏਰੀਆ ਫੇਸ 1 ਚੰਡੀਗੜ੍ਹ ਦੇ ਵਿੱਚ ਹੈ। ਉਹਦੇ ਸਾਹਮਣੇ ਇਹ ਬਿਲਡਿੰਗ ਹੈਗੀ ਹੈ, ਇਹ ਨਹਿਰੀ ਵਿਭਾਗ ਦੀ ਬਿਲਡਿੰਗ ਆ। ਤੁਸੀਂ ਵੇਖ ਸਕਦੇ ਹੋ ਇਹਦੀ ਹਾਲਤ ਦੇਖੋ ਬਾਹਰ ਤੋਂ। ਆਹ ਗੇਟ ਦੀ ਹਾਲਤ, ਗੇਟ ਤੇ ਜਿੰਦਾ ਲੱਗਿਆ ਹੋਇਆ। ਜਿਹੜੀ ਇਹ ਬਿਲਡਿੰਗ ਹੈ, ਇਹ ਜਿਹੜੀ ਪੂਰੀ ਜਿਹੜੀ ਇਹ ਖੇਤਰ ਹੈ, ਇਹ ਪੰਜਾਬ ਜਿਹੜਾ ਨਹਿਰੀ ਵਿਭਾਗ ਹੈ ਉਹਦੇ ਅੰਡਰ ਆਉਂਦਾ ਹੈਗਾ। ਉਹਦੇ ਨਾਲ ਤੁਸੀਂ ਆਹ ਬੋਰਡ ਵੇਖੋ, ਬੋਰਡ ਦੀ ਹਾਲਤ ਦੇਖੋ, ਪੜਿਆ ਵੀ ਨਹੀਂ ਜਾ ਰਿਹਾ ਇਹ 'ਤੇ ਕੀ ਲਿਖਿਆ ਹੈਗਾ। ਪਰ ਤੁਹਾਨੂੰ ਜਿਹੜੀ ਇਹਦੇ ਅੰਦਰ ਦੀ ਤਸਵੀਰ ਦਿਖਾਉਂਦੇ ਆ, ਬੜੀ ਹੈਰਾਨ ਕਰ ਦੇਣ ਵਾਲੀ ਤਸਵੀਰ ਹੈ। ਸਾਹਮਣੇ ਵਿੱਚ ਕਿਸ਼ਤੀਆਂ ਪਈਆਂ ਨੇ, ਜਿਹੜੀਆਂ ਕਿਸ਼ਤੀਆਂ ਬਾੜ ਦੇ ਵਿੱਚ, ਹੜ੍ਹਾਂ ਦੇ ਵਿੱਚ ਲੋਕਾਂ ਨੂੰ ਬਚਾਉਣ ਲਈ, ਲੋਕਾਂ ਤੱਕ ਸਮਾਨ ਪਹੁੰਚਾਉਣ ਲਈ, ਲੋਕਾਂ ਤੱਕ ਰਾਸ਼ਨ ਪਾਣੀ ਪਹੁੰਚਾਉਣ ਲਈ, ਲੋਕਾਂ ਨੂੰ ਸੁਰੱਖਿਅਤ ਕੱਢਿਆ ਜਾਵੇ ਉਸ ਲਈ। ਆਹ ਵੇਖੋ, ਸਾਰੀ ਜਿਹੜੀ ਕਿਸ਼ਤੀਆਂ ਨੇ ਗਲਦੀਆਂ ਪਈਆਂ ਨੇ, ਸੜਦੀਆਂ ਪਈਆਂ ਨੇ।
ਕਿ ਜਿਹੜਾ ਪੰਜਾਬ ਸਰਕਾਰ ਜਿਹੜਾ ਨਹਿਰੀ ਵਿਭਾਗ ਹੈ, ਉਹਨੂੰ ਕੋਈ ਮਤਲਬ ਨਹੀਂ ਹੈਗਾ ਇਹ ਜਿਹੜੇ ਪ੍ਰਬੰਧ ਨੂੰ ਲੈ ਕੇ। ਇਹ ਬਿਲਡਿੰਗ ਹੈ, ਮੰਨਿਆ ਜਾ ਰਿਹਾ ਕਾਫੀ ਸਮੇਂ ਤੋਂ ਬੰਦ ਹੈ। ਇੱਕ ਜਿਹੜਾ ਕੋਈ ਇੱਥੇ ਇੰਜੀਨੀਅਰ ਹੁੰਦਾ ਸੀਗਾ, ਜਿਹੜੇ ਇਹਦਾ ਰੱਖ ਰਖਾਵ ਕਰਦਾ ਸੀਗਾ, ਉਹਦੀ ਮੌਤ ਤੋਂ ਬਾਅਦ ਇੱਥੇ ਤੇ ਜਿੰਦਾ ਲੱਗ ਚੁੱਕਿਆ ਹੈਗਾ, ਤਾਲਾ ਲੱਗ ਚੁੱਕਿਆ ਹੈਗਾ। ਤੁਸੀਂ ਵੇਖ ਸਕਦੇ ਹੋ ਜਿਹੜੀ ਵਿੱਚ ਸਮਾਨ ਦਾ ਹਾਲਤ ਦੇਖੋ ਕੀ ਹੈਗੀ ਏ। ਚੰਗੀ ਭਲੀਆਂ ਕਿਸ਼ਤੀਆਂ, ਹਾਲਤ ਉਹਨਾਂ ਦੀ ਠੀਕ ਹੈ, ਪਰ ਇੱਥੇ ਪਏ ਰਹਿਣ ਕਰਕੇ ਗਲਦੀ ਸੜਦੀ ਪਈਆਂ ਨੇ। ਕੀ ਪੰਜਾਬ ਸਰਕਾਰ ਦੇ ਜਿਹੜਾ ਇਹ ਵਿਭਾਗ ਹੈ, ਇਹਨੂੰ ਹੋਰ ਕੋਈ ਚਿੰਤਾ ਨਹੀਂ ਹੈਗੀ ਇਸ ਮਸਲੇ ਨੂੰ ਲੈ ਕੇ ਕਿ ਜਿਹੜੀਆਂ ਲੋਕ ਜਿਹੜੇ ਹੈਗੇ ਨੇ ਪੰਜਾਬ ਦੇ ਜਾਂ ਪੰਜਾਬ ਦੀ ਜਿਹੜੀਆਂ ਸੰਸਥਾਵਾਂ ਨੇ ਜਾਂ ਖਾਲਸਾ ਏਡ ਵਾਲੇ ਨੇ ਜਾਂ ਗਾਇਕ ਨੇ, ਆਪਣੇ ਪੱਧਰ ਤੇ ਲੋਕਾਂ ਨੂੰ ਕਿਸ਼ਤੀਆਂ ਮੁਹੱਈਆ ਕਰਾ ਰਹੇ ਨੇ। ਪਰ ਤੁਸੀਂ ਇਹ ਵੇਖੋ ਜੀ, ਜਿਹੜੇ ਪੰਜਾਬ ਸਰਕਾਰ ਕੋਲ ਕਿਸ਼ਤੀਆਂ ਨੇ, ਉਹ ਚੰਡੀਗੜ੍ਹ ਦੇ ਵਿੱਚ ਪਈਆਂ ਨੇ। ਹਾਲਤ ਦੇਖੋ ਜੀ ਤੁਸੀਂ, ਇਹ ਵਿੱਚ ਕੂਲਰ ਪਿਆ, ਕਿਤੇ ਕੁਰਸੀ ਟੁੱਟੀ ਪਈ ਹੈ, ਕਿਤੇ ਅਲਮਾਰੀ ਟੁੱਟੀ ਪਈ ਹੈਗੀ ਹੈ। ਸਾਰਾ ਸਮਾਨ ਦੀ ਜਿਹੜੀ ਹਾਲਤ ਕਿੰਨੀ ਖਸਤਾ ਹੋਈ ਪਈ ਹੈਗੀ ਹੈ। ਕੋਈ ਦੇਖਭਾਲ ਕਰਨ ਵਾਸਤੇ ਇੱਥੇ ਕੋਈ ਨਹੀਂ ਹੈਗਾ। ਕਿ ਪੰਜਾਬ ਸਰਕਾਰ ਨੂੰ ਨਹੀਂ ਪਤਾ ਵੀ ਇੱਥੇ ਸਾਨੂੰ ਲੋੜ ਪੈਂਦੀ ਹੈ, ਜਦੋਂ ਵੀ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ, ਇਹਨਾਂ ਚੀਜ਼ਾਂ ਦੀ ਸਾਨੂੰ ਖਾਸ ਤੌਰ ਤੇ ਲੋੜ ਹੈਗੀ ਹੈ? ਤੁਸੀਂ ਜੋ ਪ੍ਰਬੰਧ ਦੀ ਗੱਲ ਕਰੀਏ, ਅਸੀਂ ਜੇ ਸਵਾਲ ਕਰਦੇ ਹਾਂ ਤੇ ਸਰਕਾਰ ਨੂੰ ਭੈੜਾ ਲੱਗਦਾ ਹੈ ਵੀ ਇਹ ਸਵਾਲ ਕਿਉਂ ਕੀਤੇ ਜਾ ਰਹੇ ਨੇ, ਪ੍ਰਬੰਧ ਠੀਕ ਨੇ। ਮੁੱਖ ਮੰਤਰੀ bhagwant mann ਤੇ ਕਹਿ ਦਿੰਦੇ ਨੇ ਕਿ ਇਹ ਜਿਹੜਾ ਕੁਦਰਤੀ ਆਫਤ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਜਦੋਂ ਉਹ ਸੀਐਮ ਨਹੀਂ ਸਨ, ਮੁੱਖ ਮੰਤਰੀ ਨਹੀਂ ਸਨ, ਉਹ ਕਹਿੰਦੇ ਸਨ ਇਹ ਸਰਕਾਰ ਦੀ ਨਲਾਇਕੀ ਹੈ। ਪਰ ਮੁੱਖ ਮੰਤਰੀ ਸਾਹਿਬ, ਤੁਸੀਂ ਖੁਦ ਵੇਖ ਲਓ, ਤੁਹਾਡੇ ਜਿਹੜਾ ਇਹ ਵਿਭਾਗ ਹੈ, ਇਹਦੇ ਹਾਲਤ ਕਿੰਨੀ ਮਾੜੀ ਹੈਗੀ ਹੈ। ਇਹੀ ਜੇ ਸਮਾਨ, ਇਹੀ ਜੇ ਚੀਜ਼ਾਂ ਸਾਰੀਆਂ ਠੀਕ ਹੁੰਦੀਆਂ, ਲੋਕਾਂ ਨੂੰ ਕਿੰਨਾ ਫਾਇਦਾ ਹੋਣਾ ਸੀਗਾ। ਆਹ ਤੁਸੀਂ ਬਾਹਰ ਦੇ ਹਾਲਾਤ ਦੇਖ ਲਓ ਜੀ, ਆਹ ਰਸਤਾ ਵੀ ਨਹੀਂ ਹੈਗਾ ਜਾਣ ਨੂੰ। ਇਹ ਘਾਹ ਤੋਂ ਤੁਸੀਂ ਲਾ ਸਕਦੇ ਹੋ, ਮੇਰੇ ਖਿਆਲ ਨਾਲ ਕੋਈ 2-3 ਸਾਲ ਤੋਂ ਇਹ ਗੇਟ ਖੁੱਲ੍ਹਿਆ ਵੀ ਨਹੀਂ ਹੋਣਾ। ਇੰਨੀ ਮਾੜੀ ਹਾਲਤ ਕਿਵੇਂ ਹੋ ਸਕਦੀ ਇੱਕ ਵਿਭਾਗ ਦੀ? ਜਿੰਦਾ ਜਿਹੜਾ ਜਿੰਦੇ ਨੂੰ ਵੀ ਜੰਗ ਲੱਗ ਚੁੱਕਿਆ। ਬੋਰਡ ਦੀ ਹਾਲਤ ਦੇਖੋ ਜੀ, ਬੋਰਡ ਤੇ ਵੀ ਜੰਗ ਲੱਗ ਚੁੱਕਿਆ। ਵੇਲਾਂ ਜਿਹੜੀ ਬੂਟੇ ਨੇ ਉਹਦੇ ਨਾਲ ਬੋਰਡ ਘਿਰ ਚੁੱਕਿਆ ਹੈਗਾ। ਇਹਦਾ ਮਤਲਬ ਇਹ ਹੈ ਵੀ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈਗਾ। ਜਿਹੜਾ ਇਹ ਵਿਭਾਗ ਹੈ, ਇਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਇਹਨਾਂ ਨੂੰ ਲੋਕਾਂ ਦੀ ਕੋਈ ਚਿੰਤਾ ਨਹੀਂ ਹੈਗੀ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜੇ ਬਾੜ੍ਹ ਦੇ ਹਾਲਾਤ ਨੇ, ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ। ਅਸੀਂ ਜੇ ਗੱਲ ਕਰੀਏ ਕਿ ਪੂਰੇ ਪੰਜਾਬ ਦੇ ਵਿੱਚ ਦੱਸਿਆ ਜਾ ਰਿਹਾ ਵੀ 15 ਤਰੀਕ ਤੱਕ ਸਥਿਤੀ ਹੋਰ ਖਰਾਬ ਹੋ ਸਕਦੀ ਹੈ, ਕਿ ਇਸ ਜਿਹੜੀ ਇਹ ਹੁਣ ਸਥਿਤੀ ਹੈਗੀ ਹੈ ਪੰਜਾਬ ਦੇ ਵਿੱਚ, ਲੋਕ ਬਹੁਤ ਦੁਖੀ ਨੇ, ਅਜੇ ਵੀ ਲੋਕ ਛੱਤਾਂ 'ਤੇ ਚੜ੍ਹੇ ਹੋਏ ਨੇ। ਜਿਹੜੀ ਸਥਿਤੀ ਹੁਣ ਆਉਣ ਵਾਲੀ ਹੈ, ਕਿ ਉਹ ਸਥਿਤੀ ਨਾਲ ਲੋਕ ਹੋਰ ਟੁੱਟ ਜਾਣਗੇ? ਪੰਜਾਬ ਦੇ ਲੋਕਾਂ ਦੀ ਗਲਤੀ ਕੀ ਹੈ? ਕਿ ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ? ਕਿ ਕਿਸੇ ਵੀ ਵਿਭਾਗ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ? ਹਰ ਵਿਭਾਗ ਆਪਣੇ ਜਿਹੜਾ ਪੱਧਰ ਤੇ ਫੇਲ ਹੋ ਚੁੱਕਿਆ ਹੈ। ਇਹ ਫੇਲ ਹੋਣ ਇੱਕ ਹੁੰਦੀ ਹੈ ਬਿਆਨਬਾਜ਼ੀ, ਇੱਕ ਹੁੰਦੀ ਹੈ ਤੁਹਾਨੂੰ ਜਿਹੜਾ ਸੱਚਾਈ ਮੂਹਰੇ ਕੋਈ ਰੱਖ ਰਿਹਾ ਹੈਗਾ। ਆਹ ਸੱਚਾਈ ਤੁਹਾਡੇ ਸਾਹਮਣੇ ਹੈ। ਹਾਲਾਤ ਤੁਸੀਂ ਵੇਖ ਲਓ ਜੀ, ਜੇ ਇਹ ਹਾਲਾਤ ਨਾ ਹੋਣ ਤੇ ਅਸੀਂ ਕਹੀਏ ਵੀ ਸਰਕਾਰ ਹਰ ਪੱਧਰ ਤੇ ਮਦਦ ਕਰ ਰਹੀ ਹੋਏਗੀ, ਹਰ ਪੱਧਰ ਤੇ ਸਰਕਾਰ ਆਪਣਾ ਕੰਮ ਕਰ ਰਹੀ ਹੋਏਗੀ, ਪਰ ਇਹ ਕੀ ਸਰਕਾਰ ਕੰਮ ਕਰ ਰਹੀ ਹੈ? ਜੇ ਇਹੀ ਹਾਲਾਤ, ਇਹ ਜਿਹੜੀ ਬਿਲਡਿੰਗ ਹੈ, ਇਹਦੇ ਹਾਲਾਤ ਨੇ, ਇਹਦੇ ਅੰਦਰ ਜਿਹੜੀ ਕਿਸ਼ਤੀਆਂ ਨੇ, ਜਿਹੜੀ ਕੰਮ ਆਉਣੀ ਸਨ ਲੋਕਾਂ ਦੇ, ਉਹ ਗਲਦੀ ਪਈਆਂ ਨੇ, ਸੜਦੀ ਪਈਆਂ ਨੇ। ਜੇ ਇਹੀ ਸਰਕਾਰ ਧਿਆਨ ਹੁੰਦਾ ਵੀ ਅਸੀਂ ਇਸ ਮੌਸਮ ਦੇ ਵਿੱਚ, ਇਸ ਸੀਜ਼ਨ ਦੇ ਵਿੱਚ ਹਰ ਵਾਰ ਹੜ੍ਹ ਦੀ ਸਥਿਤੀ ਪੰਜਾਬ ਦੇ ਵਿੱਚ ਬਣਦੀ ਹੈ, ਪਰ ਇਹ ਵੇਖੋ, ਇਹ ਹਾਲਾਤ ਨੇ, ਇਹ ਪੰਜਾਬ ਦੇ ਵਿਭਾਗ ਦੇ ਹਾਲਾਤ ਨੇ। ਜੇ ਇਹੀ ਸਮਾਨ ਇੱਥੇ ਗਲਦਾ ਸੜਦਾ ਪਿਆ, ਜੇ ਇਹੀ ਸਮਾਨ ਠੀਕ ਹੁੰਦਾ ਤੇ ਅੱਜ ਪੰਜਾਬ ਦੇ ਲੋਕਾਂ ਲਈ ਕਿੰਨਾ ਫਾਇਦੇਮੰਦ ਹੁੰਦਾ, ਲੋਕਾਂ ਨੂੰ ਬਾਹਰ ਆਰਾਮ ਨਾਲ ਕੱਢਿਆ ਜਾ ਸਕਦਾ ਸੀਗਾ। ਨਵੋਦਿਆ ਸਕੂਲ ਦੀ ਗੱਲ ਕਰੀਏ, 400 ਬੱਚਾ ਫਸਿਆ ਰਿਹਾ, ਨਾ ਡੀਸੀ ਪਹੁੰਚਣ, ਨਾ ਉੱਥੇ ਪਹੁੰਚੇ ਤਹਿਸੀਲਦਾਰ। ਉੱਥੋਂ ਖਾਲਸਾ ਏਡ ਵਾਲਿਆਂ ਨੇ, ਲੋਕ ਜਿਹੜੇ ਸੀਗੇ, ਸਥਾਨਕ ਲੋਕ ਸੀਗੇ, ਉਹਨਾਂ ਨੇ ਬੱਚਿਆਂ ਨੂੰ ਬਾਹਰ ਕੱਢਿਆ, ਸਰਕਾਰ ਹੱਥ ਖੜੇ ਕਰ ਗਈ। ਇਹੀ ਸਮਾਨ ਜੇ ਪੰਜਾਬ ਦੇ ਵਿੱਚ ਹੋਵੇ, ਕਿ ਸਰਕਾਰ ਨੂੰ ਕਿਸੇ ਵੱਲ ਝਾਕਣ ਦੀ ਲੋੜ ਹੈਗੀ ਹੈ ਜਾਂ ਲੋਕਾਂ ਦਾ ਸਹਾਰਾ ਲੈਣ ਦੀ ਲੋੜ ਹੈਗੀ ਹੈ? ਸਰਕਾਰ ਖੁਦ ਵਿਸਾਖੀਆਂ ਤੇ ਚੱਲ ਰਹੀ ਹੈਗੀ ਹੈ, ਜੋ ਇਹ ਹਾਲਾਤ ਬਣੇ ਹੋਏ ਨੇ। ਅਸੀਂ ਤੁਹਾਨੂੰ ਤਸਵੀਰ ਤਾਂ ਦਿਖਾਈਏ ਵੀ ਜੋ ਹਰ ਕੋਈ ਜਿਹੜਾ ਪੋਲੀਟੀਸ਼ਨ ਹੈ ਜਾਂ ਲੀਡਰ ਹੈ, ਉਹ ਇਹ ਤਾਂ ਜ਼ਰੂਰ ਕਹਿ ਦਿੰਦਾ ਹੈਗਾ ਵੀ ਅਸੀਂ ਹਰ ਤਰ੍ਹਾਂ ਨਾਲ ਮਦਦ ਕਰ ਰਹੇ ਹੈਗੇ ਆ, ਆ ਵੇਖੋ ਜੀ, ਆਹ ਸਾਡੇ ਪ੍ਰਬੰਧ ਹੈਗੇ ਨੇ, ਡੀਸੀ ਮੌਕੇ ਤੇ ਨੇ, ਪਰ ਜਿਹੜੇ ਤੁਹਾਡੇ ਵਿਭਾਗ ਦੇ ਜਿਹੜੇ ਇਹ ਹਾਲਾਤ ਨੇ, ਇਹਨੇ ਸਾਹਮਣੇ ਦੱਸ ਦਿੱਤਾ ਹੈਗਾ ਜੀ ਤੁਹਾਡੇ ਵਿਭਾਗ ਦੇ ਹਾਲਾਤ ਇਹ ਨੇ। ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਲੋਕਾਂ ਨੇ ਸਹੀ ਜਗ੍ਹਾ ਤੇ, ਸੁਰੱਖਿਅਤ ਜਗ੍ਹਾ ਤੇ ਪਹੁੰਚਣਾ ਸੀਗਾ, ਜਿਹਦੇ ਲਈ ਉਹ ਸਾਧਨ ਵਰਤੇ ਜਾਣੇ ਸੀਗੇ, ਉਹ ਸਾਧਨ ਦੀ ਇਹ ਹਾਲਤ ਹੈ, ਗਲਦੇ ਸੜਦੇ ਪਏ ਨੇ। ਇਹ ਤਸਵੀਰ ਇਸ ਕਰਕੇ ਵਿਖਾਈ ਜਾ ਰਹੀ ਹੈ ਕਿ ਅਸੀਂ ਤੁਹਾਨੂੰ ਇਸ ਵਾਸਤੇ ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਰਕਾਰ ਦੇ ਪੁਖਤਾ ਪ੍ਰਬੰਧਾਂ ਤੋਂ ਇੱਥੋਂ ਹੀ ਪਤਾ ਲੱਗਦਾ ਹੈ ਵੀ ਸਰਕਾਰ ਕਿੰਨੀ ਸੀਰੀਅਸ ਸੀਗੀ, ਸਰਕਾਰ ਗੰਭੀਰ ਕਿੰਨੀ ਸੀਗੀ। ਜੇ ਇਹੀ ਚੀਜ਼ਾਂ ਇੱਥੇ ਠੀਕ ਹੁੰਦੀਆਂ, ਇਹੀ ਵਰਤੀਆਂ ਜਾਂਦੀਆਂ, ਫਿਰ ਮੰਨਿਆ ਜਾ ਸਕਦਾ ਸੀਗਾ ਵੀ ਸਰਕਾਰ ਆਪਣੇ ਪੱਧਰ ਤੇ ਬੜੀ ਮਿਹਨਤ ਕਰ ਰਹੀ ਹੈ, ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਲੋਕਾਂ ਤੱਕ ਖਾਣ ਪੀਣ ਦਾ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਚਾਹੇ ਜਿੰਨੇ ਮਰਜ਼ੀ ਤੁਸੀਂ ਆਪਣੇ ਹੈਲੀਕਾਪਟਰ ਦੇ ਲਓ, ਜਿੰਨੇ ਮਰਜ਼ੀ ਤੁਸੀਂ ਗੱਲਾਂ ਕਰ ਲਓ, ਟੀਵੀ ਦੇ ਅੱਗੇ ਆ ਕੇ, ਕੈਮਰੇ ਮੂਹਰੇ ਆ ਕੇ ਰੀਲਾਂ ਬਣਾ ਲਓ, ਜਿੰਨੇ ਮਰਜ਼ੀ ਲੋਕਾਂ ਨੂੰ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ। ਕੋਈ ਤੇ ਕਹਿੰਦਾ ਜੀ ਇਹ ਸਵਿਟਜ਼ਰਲੈਂਡ ਬਣਿਆ, ਕੋਈ ਕਹਿੰਦਾ ਜੀ ਗੋਆ ਬਣਿਆ, ਕੋਈ ਕਹਿੰਦਾ ਜੀ ਇੱਥੇ ਮੋਰਾ ਹੈ, ਮੋਰੇ ਉੱਤੇ ਮਿੱਟੀ ਪਾ ਦੋਗੇ ਤੇ ਉਹ ਮੋਰਾ ਬੰਦ ਹੋ ਜਾਏਗਾ। ਇੱਦਾਂ ਦੀ ਰੀਲਾਂ ਦਾ ਪੰਜਾਬ ਨੂੰ ਕੀ ਫਾਇਦਾ ਹੈਗਾ ਜੇ ਇਹ ਹਾਲਾਤ ਜਿਹੜੇ ਹੈਗੇ ਨੇ, ਇਹ ਬਣੇ ਹੋਏ ਨੇ। ਤੁਸੀਂ ਖੁਦ ਵੇਖਿਆ, ਜੇ ਪੰਜਾਬ ਸਰਕਾਰ ਦੀ ਜਾਂ ਉਹਨਾਂ ਦੇ ਵਿਭਾਗ ਦੀ ਜਿਹੜੀ ਨੀਅਤ ਸਾਫ਼ ਹੁੰਦੀ ਤੇ ਮੇਰੇ ਖਿਆਲ ਨਾਲ ਜਿਹੜੇ ਹੜ੍ਹ ਤੇ ਜ਼ਰੂਰ ਆਏ, ਪਰ ਹੜ੍ਹਾਂ ਤੋਂ ਬਚਣ ਲਈ ਜਿਸ ਚੀਜ਼ਾਂ ਦੀ ਲੋੜ ਪੈਂਦੀ ਹੈ, ਉਹ ਸਮਾਨ, ਉਹ ਚੀਜ਼ਾਂ, ਉਹ ਜਿਹੜੇ ਯੰਤਰ ਨੇ, ਉਹ ਸਰਕਾਰ ਕੋਲ ਹੋਣੇ ਸੀ। ਫਿਲਹਾਲ ਸਾਡੀ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਕੁਲਦੀਪ ਲਾਧੂਕਾ ਦੇ ਨਾਲ ਮਨਦੀਪ ਸਿੰਘ, ABC Punjab, Chandigarh.